ਜਿਹੜੇ ਮਾਂ-ਬਾਪ ਹੈ ਨਾ,
ਹੂੰ
ਉਹਨਾਂ ਨੂੰ ਕੋਈ ਬਾਹਲਾ ਨਹੀਂ ਚਾਹੀਦਾ ਹੁੰਦਾ।
ਹੂੰ
ਮੈਂ ਹੁਣ ਘਰ 'ਚ ਹੁੰਦੀ ਹਾਂ, ਮੇਰਾ ਬੇਟਾ ਹੈ ਤੇ ਕਦੀ ਖ- ਉਹ ਮਤਲਬ ਵਰਕ ਫਰੋਮ ਹੋਮ ਹੁੰਦਾ ਉਹਦਾ ਤੇ ਕਦੀ ਉਹਦਾ ਅਹ, ਹੁੰਦਾ।
ਹੂੰ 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 ਜੀ ਜੀ ਜੀ
ਹੁਣ ਜਿੱਦਣ ਉਹਦਾ ਵਰਕ ਫਰੋਮ ਹੋਮ ਹੈ, ਤੁਸੀਂ ਮੰਨੋਗੇ ਨਹੀਂ ਵੀ ਜਿਵੇਂ ਉਹ ਕਿਤੇ ਉੱਠ ਕੇ ਮਿੰਟ ਦੀ ਬ੍ਰੇਕ ਲਏ, ਚਾਹੇ ਉਹਨੇ ਵਾਸ਼ਰੂਮ ਜਾਣਾ ਹੈ ਜਾਂ ਕਿਤੇ ਜਾਣਾ ਹੈ, ਤੇ ਉਹ ਲੰਘਦਾ ਵੜਦਾ ਜੱਫੀ ਪਾ ਜਾਊਗਾ ਮੈਨੂੰ,
ਆਫਿਸ ਜਾ ਹੂੰ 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 ਓਕੇ, ਕੀ ਬਾਤ ਹੈ।
ਮਾਂ ਵਾਟਸ ਅਪ।
ਹਾਂ।
ਤੁਸੀਂ ਮੰਨੋਗੇ ਨਹੀਂ, ਉਹਦੀ ਇੱਕ ਲਾਈਨ ਨਾਲ ਮੇਰੇ ਅਗਲੇ ਚਾਰ ਘੰਟੇ ਨਿਕਲ ਜਾਂਦੇ ਆ।
ਹੂੰ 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 ਹੂੰ
ਜਾਂ ਕਈ ਵਾਰੀ ਉਹ ਕਹਿ ਦਿੰਦਾ ਹੈ ਕਿ ਮਾਂ ਫਿਰ ਲਾਚੀ ਵਾਲੀ ਚਾਹ ਪੀਏ।
ਹੂੰ ਹੂੰ ਓਕੇ।
ਉਹ ਕਹਿ ਕੇ ਤੁਰ ਗਿਆ, ਆਪਣੇ ਕੰਮ ਤੇ ਚਲਾ ਗਿਆ, ਤੇ ਮੈਂ ਚਾਹ ਉੱਡੀ ਫਿਰਦੀ ਆ ਮੈਂ ਉਸ ਚਾਹ ਬਣਾਉਣ ਵਾਸਤੇ ਕਿ ਮੇਰੇ ਬੱਚੇ ਨੇ ਕਿਹਾ ਹੈ ਨਾ।
ਹੂੰ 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 ਪੂਰਾ ਦਿਨ ਏਦਾਂ ਜਿਹੜਾ ਬੜਾ ਸੋਹਣਾ ਨਿਕਲਦਾ ਆ।
ਸੋਹਣਾ ਨਿਕਲ ਜਾਂਦਾ ਹੈ।
ਹੂੰ
ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਇੰਨੀ ਗੱਲ ਹੀ ਕਰਨ ਦੀ ਲੋੜ ਹੁੰਦੀ ਹੈ।
ਹੂੰ ਜੀ।
ਜਦੋਂ ਤੁਸੀਂ ਬੱਚੇ ਕਿਤੇ ਕਿਸੇ ਕੋਲ ਛੱਡ ਕੇ ਜਾਂਦੇ ਹੋ, ਤੁਸੀਂ ਦਸ ਵਾਰੀ ਫੋਨ ਕਰਕੇ ਪੁੱਛਦੇ ਹੋ ਉਹਨੇ ਦੁੱਧ ਪੀ ਲਿਆ, ਉਹਨੇ ਖਾ ਲਿਆ।
ਹੂੰ ਹੂੰ ਜੀ।
ਮਾਂ-ਬਾਪ ਨਾਲ ਤੇ ਪੁੱਛਣ ਦੀ ਲੋੜ ਹੀ ਨਹੀਂ।
ਹੂੰ ਹੂੰ ਹੂੰ
ਜਦੋਂ ਤੁਸੀਂ ਮਾਂ-ਬਾਪ ਨੂੰ ਫੋਨ ਕਰੋ, ਬਜਾਏ ਇਹ ਪੁੱਛਣ ਦੇ ਕਿ ਤੁਹਾਡਾ ਬੱਚਾ ਕਿਵੇਂ ਹੈ ਜਾਂ ਤੁਹਾਡਾ ਮਤਲਬ ਜੋ ਬੱਚੇ ਦਾ ਨਾਂ ਹੈ, ਤੁਸੀਂ ਪੁੱਛਦੇ ਹੋ ਵੀ ਰਿੰਕੂ ਕਿਵੇਂ ਹੈ ਜਾਂ ਰਮਨ ਕਿਵੇਂ ਹੈ, ਜੇ ਕਿਤੇ ਇਹ ਪੁੱਛ ਲਓ ਮਾਂ ਤੂੰ ਕਿਵੇਂ ਆ,
ਜੀ। ਹੂੰ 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 ਜੀ। ਹੂੰ
ਮਾਮਾ ਕਿਵੇਂ ਚੱਲ ਰਿਹਾ, ਸਭ ਠੀਕ ਆ, ਉਹ ਸਭ ਠੀਕ ਦੇ ਵਿੱਚ ਤੁਹਾਡੇ ਬੱਚੇ ਵੀ ਆ ਗਏ,
ਹੂੰ ਜੀ। ਹੂੰ ਬਿਲਕੁਲ ਬਿਲਕੁਲ।
ਹੈ ਨਾ। ਔਰ ਬਜ਼ੁਰਗ ਤੇ ਬੱਚੇ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ।
ਹੂੰ ਹੂੰ।